ਤਥਾਣਾ ਖੇਮਕਰਨ ਪੁਲਿਸ ਤੇ ਬੀਐਸਐਫ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦ ਤਲਾਸ਼ੀ ਅਭਿਆਨ ਦੇ ਦੌਰਾਨ ਪਿੰਡ ਮਸਤਗੜ ਦੇ ਇੱਕ ਖੇਤਾਂ ਦੇ ਵਿੱਚੋਂ ਪਾਕਿਸਤਾਨੀ ਡਰੋਨ ਬਰਾਬਤ ਹੋਇਆ ਡੀਐਸਪੀ ਪ੍ਰੀਤਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਰਸਾਲ ਸਿੰਘ ਪੁੱਤਰ ਅਮਰਿਤ ਸਿੰਘ ਵਾਸੀ ਮਸਤਗੜ ਦੇ ਖੇਤਾਂ ਦੇ ਵਿੱਚ ਪਾਕਿਸਤਾਨੀ ਡਰੋਨ ਦੀ ਜਿਹੜੀ ਹਰਕਤ ਹੈ ਉਹ ਵੇਖੀ ਗਈ ਹੈ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਥਾਣਾ ਖੇਮਕਰਨ ਦੇ ਵਿੱਚ ਮੁਕੱਦਮਾ ਦਰਜ ਕਰਕੇ ਬੀਐਸਐਫ ਅਤੇ ਖੇਮਕਰਨ ਪੁਲਿਸ ਦੇ ਵੱਲੋਂ ਪਿੰਡ ਸੁਸਤਗੜ ਦੇ ਵਿੱਚ ਜਦੋਂ ਇੱਕ ਸਾਂਝਾ ਆਪਰੇਸ਼ਨ ਚਲਾਇਆ ਗਿਆ ਤਾਂ ਉਹਨਾਂ ਦੇ ਵੱਲੋਂ ਇਸ ਦੌਰਾਨ ਖੇਤਾਂ ਦੇ ਵਿੱਚੋਂ ਇੱਕ ਸਰਚ ਆਪਰੇਸ਼ਨ ਵੀ ਕੀਤਾ ਗਿਆ ਪਰ ਕੋਈ ਵੀ ਨਸ਼ੇ ਜਾਂ ਫਿਰ ਹੋਰ ਕੋਈ ਵੀ ਗੈਰਕਾਨੂੰਨੀ ਚੀਜ਼ ਬਰਾਵਤ ਨਹੀਂ ਹੋਈ ਹੈ ਫਿਲਹਾਲ ਇਲਾਕੇ ਦੇ ਵਿੱਚ ਸਰਜ ਅਬੇਸ਼ਨ ਜਾਰੀ ਹੈ। ਦਖੋ ਸਟਾਬਿਲ ਟ੍ਰਿਬਿਟਸ ਮੱਲੜ ਦੇ ਸਾਡੇ ਨਾਲ ਕਾਲੀਆ ਭੇਡਾ ਮਾਰੇ ਤੋਂ ਬਾਅਦ ਨੂੰ ਆਉਂਦੀ ਹੈ ਤੇ ਲਗਾਤਾਰ ਜਿਹੜੀ ਹੈ ਪੰਜਾਬ ਨੂੰ ਸੈਕੰਡ ਡਿਫੈਂਸ ਲਾਈਨ ਤੇ ਪੂਰੀ ਤਰ੍ਹਾਂ ਚੁਸ ਦਰਸਤ ਕਰਨੀ ਹੈ ਹਮੇਸ਼ਾ ਜਿਵੇਂ ਪ੍ਰਾਪਤ ਹੀ ਕਰਦੀ ਆ ਜੀ ਅੱਜ ਵੀ ਇਸ ਲੜੀ ਦੇ ਵਿੱਚ ਇੱਕ ਜਿਹੜਾ ਡਰੋਨ ਹੈ ਕੁਆਡਰਾਕਟਰ ਇਹ ਮਸਤਗੜ ਪਿੰਡ ਦੇ ਵਿੱਚੋਂ ਜਿਹੜਾ ਉੱਡ ਰਿਹਾ ਹੈ ਇਹ ਰਸਾਲ ਸਿੰਘ ਦੇ ਸਾਨੂੰ ਕੋ ਮਰੀਕ ਸਿੰਘ ਜਿਹੜੇ ਪਿੰਡ ਮਸਤਗੜ ਦੇ ਜਿਹਨਾਂ ਨੇ ਇਨਫੋਰਮੇਸ਼ਨ ਦਿੱਤੀ ਵੀ ਇੱਕ ਪੀਲੇ ਰੰਗ ਦੇ ਕੱਪੜੇ ਦੇ ਵਿੱਚ ਕੋਈ ਚੀਜ਼ ਮੰਨੀ ਜਾ ਰਹੀ ਜਦੋਂ ਇਹਦੀ ਸਰਚ ਚੈੱਕ ਕੀਤਾ ਗਿਆ ਤਾਂ ਇਹਦੇ ਵਿੱਚੋਂ ਡਰੋਨ ਲੱਭ ਰਿਹਾ ਜੀ ਅਸੀਂ ਤੁਰੰਤ ਇਨਫਾਰਮੇਸ਼ਨ ਦੇ ਸਾਡੀ ਕੋਆਰਡੀਨੇਟ ਕੋਰ ਹੈਗੀ ਆ ਫੋਰਸ ਬੀਐਸਰ ਜਿਹਨਾਂ ਨੂੰ ਜਤੀ ਬੀਐਸਰ ਦੇ ਪੰਜਾਬ ਉਸ ਨੇ ਜਦੋਂ ਇਹਨੂੰ ਖੋਲ ਕੇ ਸਰਜੈਂਟ ਆਫ ਦੇ ਚੈੱਕ ਕੀਤਾ ਤਾਂ ਇਹਦੇ ਵਿੱਚੋਂ ਡਰੋਨ ਲੱਭ ਰਿਹਾ ਸੋ ਜਿਹੜੇ بار بار ਜਿਹੜਾ ਪਾਕਿਸਤਾਨ ਡਰੋਨ ਰਾਹੀਂ ਗੈਰ ਕਾਨੂੰਨੀ ਜਿਹੜੀਆਂ ਪਦਾਰਥ ਭੇਜਣ ਦੇ ਵਿੱਚ ਜਿਹੜਾ ਬਾਜ਼ਾਰ ਸੀ ਉਹ ਉੱਥੇ ਪੁਲਿਸ ਵੀ ਤੇ ਵਿਐਸਐਟ ਵੀ ਕੰਦੇ ਨਾਲ ਕਦਾ ਭਲਾ ਕੇ ਇਹਨਾਂ ਦੀ ਜਿਹੜੀ ਪੁਜੀਆ ਚਲਾਉਣੇ ਨੂੰ ਅਸੰਭਲ ਕਰਦੀ ਹੈ ਜੇ ਮੈਂ ਹੁਣ ਤੱਕ ਦੀ ਗੱਲ ਕਰਾਂ ਤੇ ਇਕੱਲੇ ਸਮੂਹਿਤ ਟਿੱਖੀ ਗੜ ਦੇ ਵਿੱਚ ਬੱਤੀ ਦੇ ਕਰੀਬ ਟੋਰ ਕਬੂ ਹੋ ਚੁੱਕੀ ਤੇ ਬੱਤੀ ਦੇ ਕਰੀਬ ਉਹ ਦੇ ਕਰੀਬ ਜਿਹੜੀ ਆ ਹਨੂੰ ਟੋਰ ਹੋ ਚੁੱਕੀ ਹੈ ਤੇ 60 ਦੇ ਕਰੀਬ ਜਿਹੜੇ ਵਿਅਕਤੀ ਨੇ ਜਿਹੜੇ ਇਹਨਾਂ ਕਥੀ ਵਿਜਿਆਂ ਦੇ ਵਿੱਚ ਸ਼ਾਮਲ ਨੇ ਉਹਨਾਂ ਨੂੰ ਅਸੀਂ ਫੜ ਕੇ ਨਾਮਜ਼ਦ ਕਰਕੇ ਵਾਕੋ ਕ ਜੇਲ੍ਹਾਂ ਦੇ ਵਿੱਚ ਭੇਜਦੇ ਹਾਂ ਸੋ ਜਿੱਥੇ ਅਸੀਂ ਰਸਾਲ ਸਿੰਘ ਨੂੰ ਜਿਹੜੀ ਬੰਦੀ ਰਾਸੀ ਮਾਲਕ ਦੇ ਚੀ ਸਭ ਪੰਜਾਬ ਨੂੰ ਜਿਹੜੀ ਆ ਉਹ ਜਿਹੜੀ ਦਿੱਤੀ ਜਾਊਗੀ ਉੱਥੇ ਨਾਲ ਵੀ ਨਾਲ ਮੈਂ ਪਬਲਿਕ ਨੂੰ ਵੀ ਅਪੀਲ ਕਰਦਾ ਕਿ ਜਿਸ ਤਰ੍ਹਾਂ ਤੁਸੀਂ ਸਾਡਾ ਸਾਥ ਦਿੱਤਾ ਇਸੇ ਤਰ੍ਹਾਂ ਸਾਥ ਦਿਓ